ਸਤਿ ਸ਼੍ਰੀ ਅਕਾਲ ਜੀ, ਆਸਟ੍ਰੇਲੀਆ ਬੁਲੇਟਿਨ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਸ਼ੁਰੂਆਤ ਕਰ ਲੈਂਦੇ ਹਾਂ ਸੁਰਖੀਆਂ ਦੇ ਨਾਲ। ਈਸਟਰ ਛੁੱਟੀਆਂ ਤੋਂ ਪਹਿਲਾਂ ਤੇਜ਼ ਰਫ਼ਤਾਰ ਕੋਈ ਬਹਾਨਾ ਨਹੀਂ, ਸਖਤ ਹਦਾਇਤਾਂ ਜਾਰੀ, ਮੌਤਾਂ ਦੇ ਵਾਧੇ ਅੰਕੜਿਆਂ ਕਾਰਨ ਕੀਤੀ ਸਖਤੀ। ਆਸਟ੍ਰੇਲੀਆ ਦੇ 5 ਸ਼ਹਿਰਾਂ ਵਿੱਚ ਮਕਾਨਾਂ ਦੀਆਂ ਕੀਮਤਾਂ ਵਧੀਆਂ, ਔਸਤਨ ਕੀਮਤਾਂ 1 ਮਿਲੀਅਨ ਡਾਲਰ ਤੋਂ ਟੱਪੀਆਂ, ਐਡੀਲੇਡ ਵਿੱਚ ਵੀ ਟੁੱਟਿਆ ਰਿਕਾਰਡ। ਹਿੰਦੂ ਕਲਚਰ ਸੈਂਟਰ ਸਿਡਨੀ ਦੇ ਵੈਸਟ ਵਿੱਚ ਬਣਾਵੇਗਾ ਸੱਭਿਆਚਾਰਕ ਕੇਂਦਰ, ਸਰਕਾਰ ਤੋਂ ਮਿਲੀ 3.75 ਮਿਲੀਅਨ ਡਾਲਰ ਦੀ ਸਹਾਇਤਾ। ਮੈਲਬਰਨ ਵਿੱਚ ਭਾਰਤੀ ਕਾਉਂਸਲੇਟ 'ਚ ਭੰਨਤੋੜ ਦੇ ਮਾਮਲੇ ਵਿੱਚ ਵਿਕਟੋਰੀਆ ਪੁਲਿਸ ਦੀ ਚਸ਼ਮਦੀਦ ਨੂੰ ਘਟਨਾ ਦੀ ਜਾਣਕਾਰੀ ਦੇਣ ਦੀ ਅਪੀਲ। ਤੇ ਹੁਣ ਨਾ ਸਰਗਰਮੀਆਂ ਦਾ ਵਿਸਥਾਰ। ਇਸ ਸਾਲ ਹੁਣ ਤੱਕ ਵਿਕਟੋਰੀਆ ਦੀਆਂ ਸੜਕਾਂ ਤੇ ਵਧੀਆਂ ਮੌਤਾਂ ਦੇ ਕਾਰਨ RAC ਵੀ ਕਾਫੀ ਸਖਤ ਨਜ਼ਰ ਆ ਰਿਹਾ ਹੈ ਅਤੇ ਉਹਨਾਂ ਵੱਲੋਂ ਹੁਣ ਈਸਟਰ ਦੇ ਦੌਰਾਨ ਗੱਡੀਆਂ ਭਜਾਉਣ ਤੇ ਸਖਤੀ ਕਰ ਦਿੱਤੀ ਗਈ ਹੈ, ਜਿਸ ਦੇ ਕੁਝ ਅੰਕੜੇ ਵੀ ਸਾਂਝੇ ਕੀਤੇ ਗਏ ਨੇ। ਜਿਵੇਂ-ਜਿਵੇਂ ਈਸਟਰ ਦੀਆਂ ਛੁੱਟੀਆਂ ਨੇੜੇ ਆ ਰਹੀਆਂ ਨੇ, RAC ਵੀ ਸਾਰੇ ਵਾਹਨ ਚਾਲਕਾਂ ਨੂੰ ਗਤੀ ਸੀਮਾਵਾਂ ਦੀ ਪਾਲਣਾ ਕਰਨ ਅਤੇ ਸੜਕਾਂ ਤੇ ਸੁਰੱਖਿਆ ਨੂੰ ਤਰਜੀਹ ਦੇਣ ਦੀ ਅਪੀਲ ਕਰ ਰਿਹਾ ਹੈ। ਵਿਕਟੋਰੀਆ ਪੁਲਿਸ ਦੇ ਅਨੁਸਾਰ ਹਾਲ ਹੀ ਦੇ ਵਿੱਚ ਲੇਬਰ ਡੇ ਲੰਬੇ ਵੀਕਐਂਡ ਦੇ ਦੌਰਾਨ ਲਗਭਗ 2330 ਤੇਜ਼ ਰਫ਼ਤਾਰ ਅਪਰਾਧ ਦਰਜ ਕੀਤੇ ਗਏ ਨੇ, ਜਿਨ੍ਹਾਂ ਵਿੱਚੋਂ 75% ਅਪਰਾਧੀਆਂ ਨੇ 10 ਕਿਲੋਮੀਟਰ ਪ੍ਰਤੀ ਘੰਟਾ ਅਤੇ 25 ਕਿਲੋਮੀਟਰ ਪ੍ਰਤੀ ਘੰਟਾ ਤੱਕ ਦੀ ਗਤੀ ਸੀਮਾ ਨੂੰ ਪਾਰ ਕੀਤਾ ਹੈ। ਇਹ ਅੰਕੜੇ ਇਸ ਲਈ ਆਏ ਨੇ ਕਿਉਂਕਿ ਵਿਕਟੋਰੀਆ ਦੇ ਵਿੱਚ ਇਸ ਸਾਲ 14 ਅਪ੍ਰੈਲ 2025 ਦੀ ਅੱਧੀ ਰਾਤ ਤੱਕ ਸੜਕ ਤੇ 84 ਜਾਨਾਂ ਗਈਆਂ ਨੇ। RACV ਦੇ ਨੀਤੀ ਮੁਖੀ ਜੇਮਸ ਵਿਲੀਅਮਸ ਨੇ ਕਿਹਾ ਕਿ ਗਤੀ ਸੀਮਾ ਤੋਂ ਵੱਧ ਵਾਹਨ ਚਲਾਉਣ ਵਾਲਿਆਂ ਲਈ ਕੋਈ ਬਹਾਨਾ ਨਹੀਂ ਹੈ। ਉਹਨਾਂ ਲੋਕਾਂ ਲਈ ਗੰਭੀਰ ਨਤੀਜਿਆਂ ਨੂੰ ਉਜਾਗਰ ਕਰਦੇ ਹੋਏ ਆਪਣੇ ਆਪ ਨੂੰ, ਆਪਣੇ ਪਰਿਵਾਰਾਂ ਨੂੰ ਅਤੇ ਹੋਰ ਡਰਾਈਵਰਾਂ ਨੂੰ ਉਹ ਜੋਖਮ ਦੇ ਵਿੱਚ ਪਾਉਂਦੇ ਨੇ। ਅਸੀਂ ਜਾਣਦੇ ਹਾਂ ਕਿ ਗਤੀ ਸੀਮਾ ਤੋਂ ਵੱਧ ਜਾਣਾ ਗੰਭੀਰ ਹਾਦਸਿਆਂ ਅਤੇ ਟਰੱਕਾਂ ਦੇ ਇੱਕ ਤਿਹਾਈ ਦੇ ਵਿੱਚ ਭੂਮਿਕਾ ਨਿਭਾਉਂਦਾ ਹੈ ਤੇ ਤੇਜ਼ ਰਫ਼ਤਾਰ ਮੌਤਾਂ ਅਤੇ ਸੱਟਾਂ ਦੀ ਗੰਭੀਰਤਾ ਦੀ ਸੰਭਾਵਨਾ ਨੂੰ ਵੀ ਕਾਫੀ ਵਧਾ ਦਿੰਦੀ ਹੈ। ਵਿਲੀਅਮਸ ਨੇ ਕਿਹਾ ਕਿ 60 ਕਿਲੋਮੀਟਰ ਪ੍ਰਤੀ ਘੰਟਾ ਜਾਂ ਇਸ ਤੋਂ ਵੱਧ ਦੀ ਸੀਮਾ ਵਾਲੀ ਸੜਕ ਤੇ ਹਰ 5 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਗਤੀ ਵਧਣ ਨਾਲ ਹਾਦਸੇ ਦਾ ਖਤਰਾ ਲਗਭਗ ਦੁੱਗਣਾ ਹੋ ਜਾਂਦਾ ਹੈ। ਵਿਲੀਅਮਸ ਨੇ ਇਹ ਵੀ ਦੇਖਿਆ ਕਿ ਵਾਹਨ ਚਾਲਕ ਤੇਜ਼ ਰਫ਼ਤਾਰ ਦੇ ਨਾਲ ਕਾਫੀ ਸਮਾਂ ਨਹੀਂ ਬਚਾਉਂਦੇ। ਅਸੀਂ ਜਾਣਦੇ ਹਾਂ ਕਿ ਤੇਜ਼ ਰਫ਼ਤਾਰ ਦੇ ਨਾਲ ਬਚਾਇਆ ਜਾਣ ਵਾਲਾ ਸਮਾਂ ਬਹੁਤ ਘੱਟ ਹੈ। 10 ਕਿਲੋਮੀਟਰ ਦੀ ਯਾਤਰਾ ਤੇ ਆਪਣੀ ਔਸਤ ਗਤੀ ਨੂੰ 60 ਕਿਲੋਮੀਟਰ ਪ੍ਰਤੀ ਘੰਟਾ ਤੋਂ ਵਧਾ ਕੇ 65 ਕਿਲੋਮੀਟਰ ਪ੍ਰਤੀ ਘੰਟਾ ਕਰਨ ਨਾਲ 1 ਮਿੰਟ ਤੋਂ ਵੀ ਘੱਟ ਦੀ ਬਚਤ ਹੁੰਦੀ ਹੈ। ਵਿਲੀਅਮਸ ਨੇ ਕਿਹਾ ਕਿ ਇਸ ਤੋਂ ਵੀ ਮਹੱਤਵਪੂਰਨ ਗੱਲ ਇਹ ਹੈ ਕਿ 100 ਕਿਲੋਮੀਟਰ ਦੀ ਯਾਤਰਾ ਤੇ ਗਤੀ ਨੂੰ 110 ਕਿਲੋਮੀਟਰ ਪ੍ਰਤੀ ਘੰਟਾ ਤੋਂ ਘਟਾ ਕੇ 100 ਕਿਲੋਮੀਟਰ ਪ੍ਰਤੀ ਘੰਟਾ ਕਰਨ ਨਾਲ ਤੁਹਾਡੇ ਕੁੱਲ ਯਾਤਰਾ ਦੇ ਸਮੇਂ ਵਿੱਚ ਸਿਰਫ 2 ਤੋਂ 5 ਮਿੰਟ ਦਾ ਵਾਧਾ ਹੋਵੇਗਾ। ਸੁਰੱਖਿਆ ਚਿੰਤਾਵਾਂ ਤੋਂ ਇਲਾਵਾ ਤੇਜ਼ ਰਫ਼ਤਾਰ ਨਾਲ ਈਂਧਨ ਦੀ ਖਪਤ ਵੱਧ ਜਾਂਦੀ ਹੈ ਅਤੇ ਵਾਹਨਾਂ ਦਾ ਨੁਕਸਾਨ ਵੀ ਵੱਧਦਾ ਹੈ, ਜਿਸ ਦੇ ਨਤੀਜੇ ਦੇ ਵਜੋਂ ਡਰਾਈਵਰਾਂ ਲਈ ਵਾਧੂ ਖਰਚੇ ਪੈਂਦੇ ਨੇ। RACV ਇੱਕ ਸੁਰੱਖਿਅਤ ਈਸਟਰ ਛੁੱਟੀਆਂ ਦੀ ਯਾਤਰਾ ਦੇ ਅਨੁਭਵ ਲਈ ਕੁਝ ਉਪਾਅ ਪੇਸ਼ ਕਰਦੀ ਹੈ। ਉਹਨਾਂ ਕਿਹਾ ਕਿ ਪਹਿਲਾਂ ਤੋਂ ਯੋਜਨਾ ਬਣਾਓ, ਵਧੇ ਹੋਏ ਟ੍ਰੈਫਿਕ ਅਤੇ ਸੰਭਾਵੀ ਦੇਰੀ ਨੂੰ ਧਿਆਨ ਵਿੱਚ ਰੱਖਦੇ ਹੋਏ ਆਪਣੀ ਯਾਤਰਾ ਲਈ ਵਾਧੂ ਸਮਾਂ ਕੱਢੋ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਗਤੀ ਸੀਮਾਵਾਂ ਦੀ ਪਾਲਣਾ ਜ਼ਰੂਰ ਕਰੋ, ਹਮੇਸ਼ਾ ਗਤੀ ਸੀਮਾ ਦੇ ਅੰਦਰ ਗੱਡੀ ਚਲਾਓ, ਸੜਕ ਅਤੇ ਮੌਸਮ ਦੇ ਹਾਲਾਤਾਂ ਦੇ ਅਨੁਸਾਰ ਆਪਣੀ ਗਤੀ ਨੂੰ ਅਨੁਕੂਲ ਕਰੋ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਸੁਚੇਤ ਜ਼ਰੂਰ ਰਹੋ, ਮੋਬਾਈਲ ਡਿਵਾਈਸਾਂ ਵਰਗੀਆਂ ਭਟਕਣ ਵਾਲੀਆਂ ਚੀਜ਼ਾਂ ਤੋਂ ਬਚੋ ਅਤੇ ਥਕਾਵਟ ਨੂੰ ਰੋਕਣ ਲਈ ਨਿਯਮਤ ਬ੍ਰੇਕ ਲਗਾਓ। ਅਖੀਰ ਦੇ ਵਿੱਚ ਉਹਨਾਂ ਕਿਹਾ ਕਿ ਵਾਹਨਾਂ ਦੀ ਦੇਖਭਾਲ ਨੂੰ ਯਕੀਨੀ ਜ਼ਰੂਰ ਬਣਾਓ, ਲੰਬੇ ਸਫ਼ਰ ਤੋਂ ਪਹਿਲਾਂ ਜਾਂਚ ਕਰੋ ਕਿ ਤੁਹਾਡਾ ਵਾਹਨ ਚੰਗੀ ਹਾਲਤ ਵਿੱਚ ਹੈ ਜਾਂ ਨਹੀਂ, ਟਾਇਰਾਂ, ਬ੍ਰੇਕਾਂ ਅਤੇ ਤਰਲ ਪਦਾਰਥਾਂ ਦੇ ਪੱਧਰ ਵੱਲ ਜ਼ਰੂਰ ਧਿਆਨ ਦਿਓ। ਜਿੱਥੇ ਇੱਕ ਪਾਸੇ ਚੋਣਾਂ ਦੇ ਵਿੱਚ ਹਾਊਸਿੰਗ ਇੱਕ ਵੱਡਾ ਮੁੱਦਾ ਬਣਿਆ ਹੋਇਆ ਹੈ, ਤਾਂ ਉੱਥੇ ਹੀ ਦੂਜੇ ਪਾਸੇ ਹਾਊਸਿੰਗ ਮਾਰਕੀਟ ਦੀਆਂ ਕੀਮਤਾਂ ਦੇ ਵਿੱਚ ਵੀ ਵੱਡਾ ਵਾਧਾ ਵੇਖਣ ਨੂੰ ਮਿਲਿਆ ਅਤੇ ਹੁਣ ਘਰਾਂ ਦੀ ਔਸਤਨ ਕੀਮਤ ਹੈ ਜੋ ਉਹ 1 ਮਿਲੀਅਨ ਡਾਲਰ ਤੋਂ ਉੱਪਰ ਟੱਪ ਚੁੱਕੀ ਹੈ। ਆਸਟ੍ਰੇਲੀਆ ਦੀ ਹਾਊਸਿੰਗ ਮਾਰਕੀਟ ਦੀਆਂ ਕੀਮਤਾਂ ਦੇ ਵਿੱਚ ਵੱਡਾ ਵਾਧਾ ਵੇਖਣ ਨੂੰ ਮਿਲਿਆ। ਡੋਮੇਨ ਦੇ ਵੱਲੋਂ ਜਾਰੀ ਅੰਕੜਿਆਂ ਦੇ ਅਨੁਸਾਰ ਐਡੀਲੇਡ ਦੇ ਵਿੱਚ ਮਕਾਨਾਂ ਦੀ ਔਸਤ ਕੀਮਤ ਪਹਿਲੀ ਵਾਰ 1 ਮਿਲੀਅਨ ਡਾਲਰ ਦੇ ਅੰਕੜੇ ਨੂੰ ਪਾਰ ਕਰ ਗਈ ਹੈ, ਜਦਕਿ ਸਿਡਨੀ ਦੇ ਵਿੱਚ ਮਕਾਨਾਂ ਦੀ ਔਸਤ ਕੀਮਤ ਲਗਭਗ 1.7 ਮਿਲੀਅਨ ਦੇ ਨਾਲ ਆਸਟ੍ਰੇਲੀਆ ਵਿੱਚ ਸਭ ਤੋਂ ਵੱਧ ਹੈ। ਹੁਣ ਆਸਟ੍ਰੇਲੀਆ ਦੇ ਪੰਜ ਰਾਜਧਾਨੀ ਸ਼ਹਿਰਾਂ ਦੇ ਵਿੱਚ ਔਸਤਨ ਮਕਾਨ ਦੀਆਂ ਕੀਮਤਾਂ 1 ਮਿਲੀਅਨ ਡਾਲਰ ਤੋਂ ਵੱਧ ਨੇ, ਜਿਨ੍ਹਾਂ ਦੇ ਵਿੱਚ ਐਡੀਲੇਡ, ਬ੍ਰਿਸਬੇਨ, ਕੈਨਬਰਾ, ਮੈਲਬਰਨ ਅਤੇ ਸਿਡਨੀ ਸ਼ਹਿਰ ਸ਼ਾਮਿਲ ਨੇ। ਐਡੀਲੇਡ ਦੀਆਂ ਕੀਮਤਾਂ ਵਿੱਚ ਵਾਧੇ ਦਾ ਕਾਰਨ ਇਸ ਦੇ ਤੰਗ ਕਿਰਾਏ ਦੇ ਬਾਜ਼ਾਰ ਅਤੇ ਪਿੱਛੇ ਰਹਿ ਜਾਣ ਦਾ ਡਰ ਹੈ। ਮੈਲਬਰਨ ਦੇ ਬਾਜ਼ਾਰ ਦੇ ਵਿੱਚ ਬੀਤੀ ਤਿਮਾਹੀ ਵਿੱਚ ਕੀਮਤਾਂ ਵਿੱਚ 0.3% ਵਾਧਾ ਵੇਖਿਆ ਗਿਆ, ਜਿਸ ਨਾਲ ਇਸ ਵਿੱਚ ਸੁਧਾਰ ਹੋ ਰਿਹਾ ਹੈ। ਹਾਲਾਂਕਿ ਸਾਲਾਨਾ ਪੱਧਰ ਤੇ ਮੈਲਬਰਨ ਦੇ ਮਕਾਨਾਂ ਦੀਆਂ ਕੀਮਤਾਂ ਵਿੱਚ 1.3 ਕਮੀ ਦਰਜ ਕੀਤੀ ਗਈ। ਡੋਮੇਨ ਦੇ ਖੋਜ ਮੁਖੀ ਡਾਕਟਰ ਨਿਕੋਲਾ ਨੇ ਨੋਟ ਕੀਤਾ ਕਿ ਇਹ ਕੀਮਤਾਂ ਵਿੱਚ ਵਾਧਾ ਪਹਿਲੀ ਵਾਰ ਘਰ ਖਰੀਦਣ ਜਾ ਰਹੇ ਲੋਕਾਂ ਲਈ ਇੱਕ ਰੁਕਾਵਟ ਪੈਦਾ ਕਰ ਸਕਦਾ ਹੈ। ਆਸਟ੍ਰੇਲੀਆ ਚੋਣਾਂ ਦੇ ਦੌਰਾਨ ਹਿੰਦੂ ਕਲਚਰ ਸੈਂਟਰ ਨੇ ਇੱਕ ਵੱਡਾ ਮਾਰਕਾ ਮਾਰਿਆ। ਇਹਨਾਂ ਦੇ ਵੱਲੋਂ ਸਰਕਾਰ ਦੇ ਸਹਿਯੋਗ ਦੇ ਨਾਲ ਸਿਡਨੀ ਵੈਸਟ ਦੇ ਵਿੱਚ ਇੱਕ ਵੱਡਾ ਸੱਭਿਆਚਾਰਕ ਕੇਂਦਰ ਬਣਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਲੇਬਰ ਸਰਕਾਰ 3.75 ਮਿਲੀਅਨ ਡਾਲਰ ਦੀ ਸਹਾਇਤਾ ਦੇ ਰਹੀ ਹੈ। NSW ਦੇ ਹਿੰਦੂ ਭਾਈਚਾਰੇ ਨੇ ਸਿਡਨੀ ਦੇ ਪੱਛਮ ਦੇ ਵਿੱਚ ਇੱਕ ਨਵੀਂ ਜਾਇਦਾਦ ਦੀ ਪ੍ਰਾਪਰਟੀ ਦੇ ਨਾਲ ਇੱਕ ਇਤਿਹਾਸਕ ਮੀਲ ਪੱਥਰ ਸਥਾਪਿਤ ਕੀਤਾ ਹੈ, ਜੋ ਕਿ ਮਿੰਸ ਲੇਬਰ ਸਰਕਾਰ ਤੋਂ 3.75 ਮਿਲੀਅਨ ਡਾਲਰ ਦੀ ਸਹਾਇਤਾ ਨਾਲ ਇੱਕ ਜੀਵੰਤ ਸੱਭਿਆਚਾਰਕ ਕੇਂਦਰ ਬਣਨ ਦੇ ਲਈ ਤਿਆਰ ਹੈ।
ਪੈਰਾਮਾਟਾ ਵਿੱਚ ਹਿੰਦੂ ਸੱਭਿਆਚਾਰਕ ਅਤੇ ਸਿੱਖਿਆ ਕੇਂਦਰ ਹਿੰਦੂ ਭਾਈਚਾਰੇ ਲਈ ਇੱਕ ਕੇਂਦਰੀ ਸੰਪਰਕ ਬਿੰਦੂ ਹੋਵੇਗਾ, ਜੋ ਸੱਭਿਆਚਾਰਕ ਸਮਾਗਮਾਂ, ਸੰਗੀਤ ਅਤੇ ਨ੍ਰਿਤ ਕਲਾਸਾਂ, ਯੋਗਾ ਅਤੇ ਬਜ਼ੁਰਗਾਂ ਅਤੇ ਨੌਜਵਾਨਾਂ ਲਈ ਗਤੀਵਿਧੀਆਂ ਦੀ ਮੇਜ਼ਬਾਨੀ ਕਰੇਗਾ। ਆਸਟ੍ਰੇਲੀਆ ਦੀ ਹਿੰਦੂ ਕੌਂਸਲ ਇਸ ਜਗ੍ਹਾ ਦੀ ਵਰਤੋਂ ਹਿੰਦੂ ਪਾਦਰੀਆਂ ਅਤੇ ਧਾਰਮਿਕ ਸਿੱਖਿਆ ਅਧਿਆਪਕਾਂ ਲਈ ਸਿਖਲਾਈ ਚਲਾਉਣ ਅਤੇ ਮਹੱਤਵਪੂਰਨ ਧਾਰਮਿਕ ਅਤੇ ਸੱਭਿਆਚਾਰਕ ਗ੍ਰੰਥਾਂ ਨੂੰ ਸਟੋਰ ਕਰਨ ਲਈ ਵੀ ਕਰੇਗੀ। ਇਹ ਕੇਂਦਰ HCA ਅਤੇ ਹੋਰ ਹਿੰਦੂ ਭਾਈਚਾਰਕ ਸੰਗਠਨਾਂ ਦੇ ਲਈ ਮੁੱਖ ਪ੍ਰਸ਼ਾਸਕੀ ਕੇਂਦਰ ਵਜੋਂ ਕੰਮ ਕਰੇਗਾ। ਇਹ ਫੰਡਿੰਗ NSW ਸਰਕਾਰ ਦੇ ਦੁਆਰਾ NSW ਦੇ ਵਿੱਚ ਹਿੰਦੂ ਭਾਈਚਾਰੇ ਦਾ ਸਮਰਥਨ ਕਰਨ ਦੇ ਲਈ ਇੱਕ ਚੋਣ ਵਚਨਬੱਧਤਾ ਦਾ ਹਿੱਸਾ ਹੈ। ਇਹ ਐਲਾਨ ਉਦੋਂ ਹੋਇਆ ਜਦੋਂ HCA ਨੇ ਪੈਰਾਮਾਟਾ ਵਿੱਚ ਇੱਕ ਜਾਇਦਾਦ ਤੇ ਸੈਟਲ ਕਰ ਦਿੱਤਾ, ਜੋ ਕਿ ਹਿੰਦੂ ਸੱਭਿਆਚਾਰਕ ਅਤੇ ਸਿੱਖਿਆ ਕੇਂਦਰ ਦਾ ਸਥਾਨ ਹੋਵੇਗਾ। ਆਸਟ੍ਰੇਲੀਆ ਦੀ ਹਿੰਦੂ ਕੌਂਸਲ ਆਸਟ੍ਰੇਲੀਆ ਦੇ ਵਿੱਚ ਹਿੰਦੂ ਭਾਈਚਾਰੇ ਦੇ ਲਈ ਰਾਸ਼ਟਰੀ ਸਿਖਰ ਸੰਸਥਾ ਹੈ। NSW ਦੇ ਪ੍ਰੀਮੀਅਰ ਕ੍ਰਿਸ ਮਿੰਸ ਨੇ ਕਿਹਾ ਕਿ ਅੱਜ ਅਸੀਂ ਪੱਛਮੀ ਸਿਡਨੀ ਵਿੱਚ ਹਿੰਦੂਆਂ ਲਈ ਇੱਕ ਘਰ ਸਥਾਪਿਤ ਕਰਨ ਦੀ ਆਪਣੀ ਚੋਣ ਵਚਨਬੱਧਤਾ ਨੂੰ ਪੂਰਾ ਕਰਨ ਆਏ ਹਾਂ, ਜਿੱਥੇ NSW ਵਿੱਚ ਹੁਣ 2.5 ਲੱਖ ਤੋਂ ਵੱਧ ਲੋਕ ਹਿੰਦੂ ਧਰਮ ਦਾ ਅਭਿਆਸ ਕਰ ਰਹੇ ਨੇ। ਇਹ ਸਥਾਨ ਆਉਣ ਵਾਲੇ ਕਈ ਸਾਲਾਂ ਤੱਕ ਹਿੰਦੂ ਭਾਈਚਾਰੇ ਲਈ ਇੱਕ ਸੱਭਿਆਚਾਰਕ ਅਤੇ ਅਧਿਆਤਮਕ ਕੇਂਦਰ ਰਹੇਗਾ ਅਤੇ ਮੈਂ ਸਿਡਨੀ ਦੇ ਪੱਛਮ ਦੀ ਅਮੀਰ ਵਿਭਿੰਨਤਾ ਵਿੱਚ ਕੇਂਦਰ ਨੂੰ ਜੋੜਦੇ ਦੇਖਣ ਦੀ ਉਮੀਦ ਕਰਦਾ ਹਾਂ। ਮੈਂ ਇਸ ਪ੍ਰੋਜੈਕਟ ਨੂੰ ਹਕੀਕਤ ਬਣਾਉਣ ਦੇ ਲਈ ਹਿੰਦੂ ਕੌਂਸਲ ਆਫ ਆਸਟ੍ਰੇਲੀਆ ਨੂੰ ਉਸ ਦੇ ਕੰਮ ਦੇ ਲਈ ਵਧਾਈ ਦਿੰਦਾ ਹਾਂ। ਬਹੁ ਸੱਭਿਆਚਾਰਵਾਦ ਮੰਤਰੀ ਸਟੀਵ ਕੈਂਪ। ਪਿਛਲੇ ਦਿਨੀ ਮੈਲਬੌਰਨ ਵਿੱਚ ਭਾਰਤੀ ਕੌਂਸਲੇਟ ਜਨਰਲ ਦੀ ਭੰਨਤੋੜ ਕੀਤੀ ਗਈ, ਜਿਸ ਸਬੰਧ ਦੇ ਵਿੱਚ ਵਿਕਟੋਰੀਆ ਪੁਲਿਸ ਦੇ ਵੱਲੋਂ ਮੌਕੇ ਤੇ ਮੌਜੂਦ ਲੋਕਾਂ ਨੂੰ ਜਾਣਕਾਰੀ ਦੇਣ ਦੀ ਅਪੀਲ ਕੀਤੀ ਜਾ ਰਹੀ ਹੈ ਤਾਂ ਕਿ ਜਾਂਚ ਜਲਦੀ ਅਤੇ ਨਿਰਪੱਖ ਹੋ ਸਕੇ। ਬਹੁ ਸੱਭਿਆਚਾਰਵਾਦ ਮੰਤਰੀ ਸਟੀਵ ਕੈਂਪਰ ਨੇ ਕਿਹਾ, NSW ਵਿੱਚ ਹਿੰਦੂ ਭਾਈਚਾਰਾ ਵੱਧ ਰਿਹਾ ਹੈ, ਇਸ ਲਈ ਮੈਂ ਬਹੁਤ ਖੁਸ਼ ਹਾਂ ਕਿ ਮਿੰਸ ਲੇਬਰ ਸਰਕਾਰ ਨੇ ਇਸ ਫੰਡਿੰਗ ਨਾਲ ਪੈਰਾਮਾਟਾ ਵਿੱਚ ਇੱਕ ਹਿੰਦੂ ਸੱਭਿਆਚਾਰਕ ਕੇਂਦਰ ਲਈ ਨਵਾਂ ਘਰ ਦਿੱਤਾ ਹੈ। ਹਿੰਦੂ ਸੱਭਿਆਚਾਰਕ ਅਤੇ ਸਿੱਖਿਆ ਕੇਂਦਰ ਸੱਭਿਆਚਾਰਕ ਆਦਾਨ ਪ੍ਰਦਾਨ ਤੋਂ ਲੈ ਕੇ ਤੰਦਰੁਸਤੀ ਸੈਸ਼ਨਾਂ ਤੱਕ ਲਈ ਕਈ ਗਤੀਵਿਧੀਆਂ ਦੀ ਮੇਜ਼ਬਾਨੀ ਕਰੇਗਾ ਅਤੇ ਇਹ ਦੂਜੇ ਧਰਮਾਂ ਤੇ ਭਾਈਚਾਰਿਆਂ ਨਾਲ ਜੁੜਨ ਦੇ ਲਈ ਇੱਕ ਆਧਾਰ ਵਜੋਂ ਵੀ ਕੰਮ ਕਰੇਗਾ। 25 ਸਾਲਾਂ ਤੋਂ ਵੀ ਵੱਧ ਸਮੇਂ ਤੋਂ ਹਿੰਦੂ ਕੌਂਸਲ ਆਫ ਆਸਟ੍ਰੇਲੀਆ ਅਤੇ NSW ਵਿੱਚ ਸਦਭਾਵਨਾ ਅਤੇ ਸਮਾਜਿਕ ਏਕਤਾ ਨੂੰ ਉਤਸ਼ਾਹਿਤ ਕਰਨ ਲਈ ਆਪਣੇ ਆਪ ਨੂੰ ਸਮਰਪਿਤ ਕੀਤਾ ਹੈ। ਮੈਂ ਸੈਂਟਰ ਖੁੱਲ੍ਹਣ ਤੋਂ ਬਾਅਦ ਭਾਈਚਾਰੇ ਦੇ ਕੌਂਸਲ ਦੇ ਪ੍ਰਭਾਵ ਨੂੰ ਵੱਧਦੇ ਦੇਖ ਕੇ ਉਤਸ਼ਾਹਿਤ ਹਾਂ। ਪੈਰਾਮਾਟਾ ਵਿੱਚ NSW member ਡੋਨਾ ਡੇਵਿਸ ਨੇ ਕਿਹਾ ਕਿ ਪੈਰਾਮਾਟਾ ਆਸਟ੍ਰੇਲੀਆਈ ਹਿੰਦੂ ਭਾਈਚਾਰੇ ਦਾ ਦਿਲ ਹੈ। ਲਗਭਗ 22,000 ਹਿੰਦੂ ਆਸਟ੍ਰੇਲੀਆ ਇਸ ਖੇਤਰ ਨੂੰ ਆਪਣਾ ਘਰ ਕਹਿੰਦੇ ਨੇ। ਹਿੰਦੂ ਸੱਭਿਆਚਾਰ ਕੇਂਦਰ ਲਈ ਪੈਰਾਮਾਟਾ ਤੋਂ ਵਧੀਆ ਕੋਈ ਜਗ੍ਹਾ ਨਹੀਂ ਹੈ ਤੇ ਮਿੰਸ ਲੇਬਰ ਸਰਕਾਰ ਨੂੰ ਅਜਿਹੇ ਮਹੱਤਵਪੂਰਨ ਪ੍ਰੋਜੈਕਟਾਂ ਨੂੰ ਫੰਡ ਦੇਣ ਵਿੱਚ ਮਦਦ ਕਰਨ ਤੇ ਮਾਣ ਹੈ। ਮੈਨੂੰ ਇੱਕ ਅਜਿਹੇ ਖੇਤਰ ਦੀ ਨੁਮਾਇੰਦਗੀ ਕਰਨ ਦਾ ਮਾਣ ਹੈ ਜਿੱਥੇ ਹਿੰਦੂ ਸੱਭਿਆਚਾਰ ਅਤੇ ਵਿਸ਼ਵਾਸ ਦਾ ਇੱਕ ਮਹੱਤਵਪੂਰਨ ਕੇਂਦਰ ਸਥਿਤ ਹੋਵੇਗਾ। ਬਹੁਤ ਹੀ ਜ਼ਰੂਰੀ ਭਾਈਚਾਰਕ ਸਥਾਨ ਪ੍ਰਦਾਨ ਕਰਨਾ ਹੋਵੇਗਾ। ਅੱਜ ਦੇ ਆਸਟ੍ਰੇਲੀਆ ਬੁਲੇਟਿਨ ਦੇ ਵਿੱਚ ਇੰਨਾ ਹੀ। ਕੱਲ ਮੁੜ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ। ਧੰਨਵਾਦ।